ਹਾਂਜੀ ਮਿੱਤਰੋ, ਤੇ ਅੱਜ ਆਏ ਤੀ ਆਪਾਂ ਸਿੱਧੂ ਬਾਈ ਦੀ ਹਵੇਲੀ ਤੇ। ਤੇ ਅਸੀਂ ਦੋ ਤਿੰਨ ਮੁੰਡੇ ਆਏ ਹੋਏ ਹਾਂ ਸਿੱਧੂ ਬਾਈ ਦੀ ਹਵੇਲੀ ਦਾ ਟੂਰ ਕਰਨ। ਅੱਗੇ ਤੁਹਾਨੂੰ ਦਿਖਾਵਾਂਗੇ, ਕਾਰਾਂ ਖੜੀਆਂ ਨੇ, ਬਾਈ ਦੀਆਂ ਯਾਦਾਂ ਹੀ ਰਹਿ ਗਈਆਂ ਸਾਰੀਆਂ। ਤੇ ਆਹ ਬਾਈ ਦੀ ਥਾਰ ਖੜੀ ਹੈ, ਬਾਈ ਦੀ ਥਾਰ ਜਿਹ 'ਚ ਬਾਈ ਦੇ ਗੋਲੀਆਂ ਮਾਰੀਆਂ ਗਈਆਂ ਸੀ। ਤੇ ਸਾਨੂੰ ਬਹੁਤ ਅਫਸੋਸ ਹੈ ਬਾਈ ਚਲਿਆ ਗਿਆ ਸੀ, ਫੋਟੋ ਕਰਾਉਣ ਦਾ ਚਾਅ ਵੀ ਸਾਡਾ ਵਿੱਚ ਹੀ ਰਹਿ ਗਿਆ। ਤੇ ਤੇ ਆਪਾਂ ਸਾਰੀਆਂ ਗੱਡੀਆਂ ਟਰੈਕਟਰਾਂ ਦਾ ਟੂਰ ਕੀਤਾ ਤੇ ਬਾਈ ਦੇ ਉਨਾਹਠ ਗਿਆਰਾਂ ਵੀ ਉਰੀ ਖੜੀ ਸੀ ਤੇ ਤਿੰਨ ਜੀਪਾਂ ਦੀ ਬਾਈ ਕੋਲ। ਤੇ ਆਪਾਂ ਹਵੇਲੀ ਦੇਖੀ, ਹਵੇਲੀ ਦੀ ਫੋਟੋ ਤੁਹਾਨੂੰ ਦਿਖਾ ਨਹੀਂ ਸਕਦੇ, ਉੱਧਰ ਅਲਾਊਡ ਨਹੀਂ ਹੈਗਾ। ਤੇ ਆਪਾਂ ਦੇਖ ਉਨਾਹਠ ਗਿਆਰਾਂ ਖੜੇ ਨੇ ਬਾਈ ਦੇ, ਜੀਪਾਂ ਖੜੀਆਂ ਨੇ, ਦੇਖ ਸਕਦੇ ਹੋ। ਅਸੀਂ ਐਵੇਂ ਵਲੋਗ ਪਾਇਆ ਕਰਾਂਗੇ, ਤੁਸੀਂ ਸਾਡੇ ਵਲੋਗਾਂ ਨਾਲ ਬਣੇ ਰਿਹਾ ਕਰੋ। ਧੰਨਵਾਦ ਜੀ।